ਹਮਰਾਇਨ ਕਾ ਦਾਤਾ ਏਕੁਰ ਗੁਰੁ ਰਾਈ ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਜੋ ਰਾਜ ਦੇਹ ਤਾ ਕਮਨ ਬਡਾਈ ਜੋ ਭੀਖ ਮਗਾਵਹਿ ਤਾ ਕਿਆ ਘਟ ਜਾਈ ਤੂੰ ਹਰ ਭਜ ਮਨ ਮੇਰੇ ਪਦ ਨਿਰਵਾਨ ਬਹੁਰ ਨਾ ਹੋਏ ਤੇਰਾ ਆਮਨ ਜਾਣ ਰਹਾਓ ਸਬਤੈ ਉਪਾਈ ਪਰਮ ਭਲਾਈ ਜਿਸ ਤੂੰ ਦੇਵ ਹੈ ਤਿਸੈ ਬੁਝਾਈ ਸਤਿਗੁਰ ਮਿਲੈ ਤਾਂ ਸਹਿ ਸਾਜਾਈ ਕਿਸ ਹਉ ਪੂਜੋ ਦੂਜਾ ਨਦਰ ਨਾ ਆਈ ਏਕੈ ਪਾਥਰ ਕੀਜੈ ਭਾਉ ਦੂਜੈ ਪਾਥਰ ਧਰੀਐ ਪਾਉ ਜੇ ਉਹ ਦੇਉ ਤਾਂ ਉਹ ਪੀ ਦੇਵਾ ਕਹਿ ਨਾਮ ਦੇਉ ਹਮ ਹਰ ਕੀ ਸੇਵਾ ਗੂਜਰੀ ਘਰ ਪਹਿਲਾ ਮਲੇਨਾ ਲਾਛੈ ਪਾਰ ਮਲੂ ਪਰਮਲੀਓ ਬੈਠੋ ਰੀ ਆਈ ਆਪਤ ਕਿਨੈ ਨਾ ਪੇਖਿਓ ਕਮਨੈ ਜਾਣੈ ਰੀ ਬਾਈ ਕੌਣ ਕਹੈ ਕਿਣ ਬੂਜੀਐ ਰਮਈਆ ਆਕੁਲ ਰੀ ਬਾਈ ਰਹਾਉ ਜਿਉ ਅਕਾਸਤ ਪੰਖੀ ਹਲੋ ਖੋਜ ਨਿਰਖਿਓ ਨਾ ਜਾਈ ਜਿਉ ਜਲ ਮਾਝੈ ਮਾਛਲੋ ਮਾਰਗ ਪੇਖਣੋ ਨਾ ਜਾਈ ਜਿਉ ਆਕਾਸ਼ਾ ਘੜੂਆ ਲੋ ਮਰੇ ਗਤਿ ਤ੍ਰਿਸ਼ਨਾ ਭਰਿਆ ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੇ ਜਰਿਆ ਗੂਜਰੀ ਸ੍ਰੀ ਰਵਦਾਸ ਜੀ ਕੇ ਪਦੇ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਦੂਧ ਤਾਂ ਬਚਰੈ ਥਨੁ ਬਿਟਾਰਿਉ ਫੂਲ ਭਵਰ ਜਲ ਮੀਨ ਬਿਗਾਰਿਉ ਮਾਈ ਗੋਬਨ ਪੂਜ ਕਹਾਂ ਲੈ ਚਰਾਵਉ ਅਵਰਨਾ ਫੂਲ ਅਨੂਪ ਨਾ ਪਾਵੂ ਰਹਾ ਮੈਲਾ ਗਰ ਬੇ ਰਹੇ ਹੈ ਪੋਯੰਗਾ ਵਿਖ ਅੰਮ੍ਰਿਤ ਬਸ ਹੈ ਇਕ ਸੰਗਾ ਧੂਪ ਦੀਪ ਨਈ ਬੇਦਹ ਬਾਸਾ ਕੈਸੇ ਪੂਜ ਕਰਹਿ ਤੇਰੀ ਦਾਸਾ ਤਨ ਮਨ ਅਰਪਉ ਪੂਜ ਚਰਾਉ ਗੁਰ ਪ੍ਰਸਾਦ ਨਿਰੰਜਨ ਪਾਵੂ ਪੂਜਾ ਅਰਚਾ ਆਹੇ ਨਾ ਤੋਰੀ ਕਹਿ ਰਵਦਾਸ ਕਵਨ ਗਤ ਮੋਰੀ ਗੂਜਰੀ ਸਤਿ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਅੰਤਰ ਮਲ ਨਿਰਮਲ ਨਹੀਂ ਕੀਨਾ ਬਾਹਰ ਭੀਖ ਉਦਾਸੀ ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ ਕਾਹੇ ਭਇਆ ਸੰਿਆਸੀ ਪਰਮੇ ਭੂਲੀ ਰੇ ਜੈ ਚੰਦਾ ਨਹੀਂ ਨਹੀਂ ਕੀਨਿਆ ਪਰਮਾਨੰਦਾ ਰਹਾ ਘਰ ਘਰ ਖਾਇਆ ਪਿੰਡ ਵਧਾਇਆ ਖਿੰਥਾ ਮੁੰਦਾ ਮਾਇਆ ਭੂਮਸਾਨ ਕੀ ਭਸਮ ਲਗਾਈ ਗੁਰ ਬਿਨ ਤਤ ਨਾ ਪਾਇਆ ਕਾਇ ਜਪੋ ਹਰੇ ਕਾਇ ਤਪੋ ਹਰੇ ਕਾਇ ਬਲੋਵੋ ਪਾਣੀ ਲਖ 84 ਜਿਨ ਉਪਾਈ ਸੋ ਸਿਮਰੋ ਨਿਰਬਾਣੀ ਕਾਇਕ ਮੰਡਲ ਕਾਪੜੀ ਆਰੀ ਅਠਸਠ ਕਾਏ ਫਰਾਹੀ ਬਦਤ ਤਰਲੋਚਨ ਸੁਨਰੇ ਪ੍ਰਾਣੀ ਕਣ ਬਿਨ ਗਾਹ ਕੇ ਪਾਹੀ ਗੂਜਰੀ ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਸਰਪ ਜੋਨ ਵਲ ਵਲ ਔਤਰੈ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ ਰਹਾਉ ਅੰਤ ਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਬੀਸਵਾ ਜੂਨ ਵਲਵਲ ਔਤਰੈ ਅੰਤਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਸੂਕਰ ਜੂਨ ਵਲਵਲ ਔਤਰੈ ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਪ੍ਰੀਤ ਜੂਨ ਵਲਵਲ ਔਤਰੈ ਅੰਤਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਵਦਤ ਤਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੀਰਤੈ ਬਸੈ ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ ਘਰ ਚੌਥਾ ਇਕ ਓੰਕਾਰ ਸਤਿਗੁਰ ਪ੍ਰਸਾਦਿ ਪਰਮਾਤ ਪੁਰਖ ਮਨੋਪਿਮੰ ਸਤ ਆਦ ਭਾਵ ਰਤੰ ਪਰਮਦ ਭੁੱਤੰ ਪ੍ਰਕ੍ਰਿਤ ਪਰੰ ਜਦ ਚਿੰਤ ਸਰਬਗਤੰ ਕੇਵਲ ਰਾਮ ਨਾਮ ਮਨੋਰਮੰ ਬਦ ਅਮਰਤ ਤਤਮਯੰ ਨਾਦਨੋਤ ਜਸਮਰਣੀ ਜਨਮ ਜਰਾਤ ਮਰਨ ਭਯੰ ਰਹਾਉ ਇਸਸ ਜਮਾਦ ਪ੍ਰਾਪਹੰ ਜਸ ਸੁਵਸਤ ਸੋ ਕ੍ਰਿਤ ਕਰਤੰ ਪਵ ਪੂਤ ਭਾਵ ਸਮਭੇਨ ਪਰਮੰ ਪ੍ਰਸੰਨ ਮਿਦੰ ਲੋਬਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਨੰ ਤਜ ਸਕਲ ਦੋਹ ਕ੍ਰਿਤ ਦੁਰਮਤੀ ਭਜ ਚਕਰ ਧਰ ਸਰਨੰ ਹਰ ਭਗਤ ਨੇ ਜਿਨਹਿ ਕੇਵਲਾ ਰਿਧ ਕਰਮਣਾ ਬਚਸਾ ਜੋ ਗੇਨ ਕੀੰ ਜਗੇਨ ਕੀੰ ਦਾਨੇਨ ਕੀੰ ਤਪਸਾ ਗੋਬਿੰਦ ਗੋਬਿੰਦੇਤ ਜਪਨਰ ਸਕਲ ਸਿਧ ਪਦਮ ਜੈ ਦੇਵ ਆਇਓ ਤਸ ਸੁਪੁੱਟੰ ਭਵ ਭੂਤ ਸਰਬਗਤੰ ਇਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਅਜੂਨੀ ਸੈ ਭੰ ਗੁਰਪ੍ਰਸਾਦ ਰਾਗ ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ ਸੇਵਕ ਜਨ ਬਨੇ ਠਾਕੁਰ ਲਿਵ ਲਾਗੇ ਜੋ ਤੁਮ ਰਾਜਸ ਕਹਤੇ ਗੁਰਮਤ ਤਿੰਨ ਮੁਖ ਭਾਗ ਸੁਭਾਗੇ ਰਹਾਉ ਟੂਟੇ ਮਾਇਆ ਕੇ ਬੰਧਨ 파ਹੇ ਹਰਿ ਰਾਮ ਨਾਮ ਲਿਵ ਲਾਗੇ ਅਮਰਾ ਮਨ ਮੋਹਯੋ ਗੁਰਮੋਹਨ ਹਮ ਬਿਸਮ ਭਈ ਮੁਖ ਲਾਗੇ ਸਗਲੀ ਰੈਣ ਸੋਈ ਅੰਧਿਆਰੀ ਗੁਰ ਕਿੰਚਤ ਕਿਰਪਾ ਜਾਗੇ ਜਨ ਨਾਨਕ ਕੇ ਪ੍ਰਭ ਸੁंदर ਸੁਆਮੀ ਮੋਹੇ ਤੁਮ ਸਰ ਅਵਰ ਨਾ ਲਾਗੇ ਦੇਵ ਗੰਧਾਰੀ ਮੇਰੋ ਸੁੰਦਰ ਕਹੋ ਮਿਲਾ ਕਿਤ ਗਲੀ ਹਰ ਕੇ ਸੰਤ ਬਤਾਵੋ ਮਾਰਗ ਹਮ ਪੀਛੇ ਲਾਗ ਚੱਲੀ ਰਹਾਉ ਪ੍ਰਿਆ ਕੀ ਬਚਨ ਸੁਖਾਨੇ ਹੀ ਅਰੈ ਇਹ ਚਾਲ ਬਣੀ ਹੈ ਭਲੀ ਲਟੋਰੀ ਮਦਰੀ ਠਾਕੁਰ ਪਾਈ ਉਹ ਸੁੰਦਰ ਹਰ ਢੋਲ ਮਿਲੀ ਏਕੋ ਪ੍ਰਿਯ ਸਖੀਆਂ ਸਭ ਪ੍ਰਿਆ ਕੀ ਜੋ ਭਾਵੈ ਪੇਰ ਸਾ ਭਲੀ ਨਾਨਕ ਗਰੀਬ ਕੀਆ ਕਰੈ ਵਿਚਾਰਾ ਹਰ ਭਾਵੈ ਤਿਤ ਰਾਹੀ ਚਲੀ ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀ ਐ ਗੁਰਮਖ ਰੰਗ ਚ ਲੂਲੇ ਰਾਤੀ ਹਰ ਪ੍ਰੇਮ ਪੀਨੀ ਚੋਲੀ ਐ ਰਹਾ ਹਾਂ ਫਿਰੋਂ دیਵਾਨੀ ਆਵਲ ਬਾਵਲ ਤਿਸ ਕਾਰਨ ਹਰ ਢੋਲੀ ਐ ਕੋਈ ਮੇਲਾ ਮੇਰਾ ਪ੍ਰੀਤਮ ਪਿਆਰਾ ਹਮ ਤਿਸ ਕੀ ਗੋਲ ਗੋਲੀ ਐ ਸਤ ਗੁਰ ਪੁਰਖ ਮਨਾਵੋ ਆਪਣਾ ਹਰ ਅੰਮ੍ਰਿਤ ਪੀ ਚੋਲੀ ਐ ਗੁਰ ਪ੍ਰਸਾਦ ਜਨ ਨਾਨਕ ਪਾਇਆ ਹਰ ਲਾਦਾ ਦੇਹ ਟੋਲੀਐ ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਰਹਾਉ ਲੋਕਨ ਕੀ ਚਤੁਰਾਈ ਉਪਮਾ ਤੇ ਬੈ ਸੰਤਰਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦੀਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਪਤਮਰੀ ਤਿਸ ਰਾਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰਾਖੋ ਲਾਜ ਮਰਾਰ ਦੇਵ ਗੰਧਾਰੀ ਹਰ ਗੁਣ ਗਾਵੇ ਹਉ ਤਿਸ ਬਲੇ ਹਾਰੀ ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ ਜਿਸ ਹਿਰਦੈ ਨਾਮ ਮਰਾਰੀ ਰਹਾਉ ਤੁਮੋਂ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ ਹਮ ਕਿਉ ਕਰ ਮਿਲਹਿ ਝੂਠਾਰੀ ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ ਹਮ ਕਰਮਹੀਨ ਕੂੜਿਆਰੀ ਹਮਰੀ ਮੁਦਰ ਨਾਮ ਹਰ ਸੁਆਮੀ ਰਿਦਯ ਅੰਤਰ ਦੁਸ਼ਟ ਦੁਸ਼ਟਾਰੀ ਜਿਉਂ ਭਾਵੈ ਤਿਉਂ ਰਾਖੋ ਸੁਆਮੀ ਜਨ ਨਾਨਕ ਸਰਨ ਤੁਮਾਰੀ ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਤੀ ਜਿਉ ਬੇਸਵਾ ਕੇ ਕਰਪੂਤ ਜਮਤ ਹੈ ਤਿਸ ਨਾਮ ਪਰਿਉ ਹੈ ਤਰਕਤੀ ਰਹਾਉ ਜਿਨ ਕਾ ਹਿਰਦੈ ਨਾਹੀ ਹਰ ਸੁਆਮੀ ਤੇ ਵਿਗੜ ਰੂਪ ਬੇਰਕਤੀ ਜਿਉ ਨਗੁਰਾ ਬਹੁ ਬਾਤਾਂ ਜਾਣੈ ਉਹ ਹਰ ਦਰਗਹ ਹੈ ਪ੍ਰਸਤੀ ਜਿਨ ਕਉ ਦਿਆਲ ਹੋਆ ਮੇਰਾ ਸੁਆਮੀ ਤਿਨਾਂ ਸਾਧ ਜਨਾ ਪਗ ਚਕਤੀ ਨਾਨਕ ਪਤਤ ਪਵਿੱਤ ਮਿਲ ਸੰਗਤ ਗੁਰ ਸਤਗੁਰ ਪਾਤਸ਼ਾਹ ਛਕਾ 1 ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਦੂਜਾ 1 ਓੰਕਾਰ ਸਤਗੁਰ ਪ੍ਰਸਾਦ ਮਾਈ ਗੁਰ ਚਰਣੀ ਚਿਤ ਲਾਈਐ ਪ੍ਰਭ ਹੋਏ ਕਿਰਪਾਲ ਕਮਲ ਪਰਗਾਸੀ ਸਦਾ ਸਦਾ ਹਰਿ ਧਿਆਈਐ ਰਹਾਉ ਅੰਤਰ ਏਕੋ ਬਾਹਰ ਏਕੋ ਸਭ ਮਹਿ ਏਕ ਸਮਾਈਐ ਕਟਿਆ ਉਹ ਘਟ ਰਵਿਆ ਸਭ ਥਾਈ ਹਰ ਪੂਰਨ ਬ੍ਰਹਮ ਦਿਖਾਈ ਐ ਉਸਤਤ ਕਰਹਿ ਸੇਵਕ ਮਨ ਕੀਤੇ ਤੇਰਾ ਅੰਤਮ ਕਤੁਹ ਪਾਈ ਐ ਸੁਖਦਾਤੇ ਦੁਖ ਭੰਜਨ ਸੁਆਮੀ ਜਨ ਨਾਨਕ ਸਦ ਬਲ ਜਾਈ ਐ ਦੇਵ ਗੰਧਾਰੀ ਮਾਈ ਹੋਨ ਹਾਰ ਸੋ ਹੋਈ ਐ ਰਾਚ ਰਹਿਓ ਰਚਨਾ ਪ੍ਰਭ ਆਪਣੀ ਕਹਾਂ ਲਾਭ ਕਹਾਂ ਖੋਈਐ ਰਹਾਉ ਕਹੈ ਫੁੱਲ ਹੈ ਆਨੰਦ ਵਿਖੇ ਸੋਗ ਕਬ ਹਸਨੋ ਕਬ ਰੁਈਐ ਕਬ ਹੂੰ ਮੈਲ ਭਰੀ ਅਬਮਾਨੀ ਕਬ ਸਾਧੂ ਸੰਗਤ ਹੋਈਐ ਕੋਏ ਨ ਮੇਟੈ ਪ੍ਰਭ ਕਾ ਕੀਆ ਦੂਸਰ ਨਾਹੀ ਅਲੋਈਐ ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਹੇ ਪ੍ਰਸਾਦ ਸੁਖ ਸੋਈਐ ਦੇਵ ਗੰਧਾਰੀ ਮਾਈ ਸੁੰਤ ਸੋਚ ਭੈ ਡਰਤ ਮੇਰ ਤੀਰ ਤਜੋ ਅਬ ਮਹੰਨਾ ਸਰਨ ਸੁਆਮੀ ਕੀ ਪਰਤ ਰਹਾਉ ਜੋ ਜੋ ਕਹੈ ਸੋਈ ਭਲ ਮੰਨੋ ਨਾਹੇ ਨਾ ਕਾ ਬੋਲ ਕਰਤ ਨਿਮਕ ਨ ਬਿਸਰੋਹੀਏ ਮੋਰੇ ਤੇ ਬਿਸਰਤ ਜਾਈ ਹਉ ਮਰਤ ਸੁਖਦਾਈ ਪੂਰਨ ਪ੍ਰਭ ਕਰਤਾ ਮੇਰੀ ਬਹੁਤ ਇਆਨ ਪਜਰਤ ਨਿਰਗੁਣ ਰੂਪ ਕੋਲ ਹੀਣ ਨਾਨਕ ਹਉ ਅਨਦ ਰੂਪ ਸੁਆਮੀ ਭਰਤ ਦੇਵ ਗੰਧਾਰੀ ਮਨ ਹਰ ਕੀਰਤ ਕਰ ਸਦ ਹੂੰ ਗਾਵਤ ਸੁਨਤ ਜਪਤ ਉਧਾਰੈ ਵਰਨ ਅਬਰਨ ਸਭ ਹੂੰ ਰਹਾਉ ਜਹ ਤਿ ਉਪਜਿਓ ਤਹੀਂ ਸਮਾਇਉ ਇਹ ਵਿਦ ਜਾਣੀ ਤਬ ਹੂੰ ਜਹਾਂ ਜਹਾਂ ਇਹ ਦੇਹੀ ਧਾਰੀ ਰਹਿਣ ਨਾ ਪਾਇਉ ਕਬ ਹੂੰ ਸੁਖ ਆਇਉ ਪੈ ਪਰਮ ਬਨਾਸੀ ਕਿਰਪਾਲ ਹੋਏ ਪ੍ਰਭ ਜਬ ਹੂੰ ਕਹੋ ਨਾਨਕ ਮੇਰੇ ਪੂਰੇ ਮਨੋਰਥ ਸਾਧ ਸੰਗ ਤਜ ਲਭੂ ਦੇਵ ਗੰਧਾਰੀ ਮਨ ਜਿਉ ਆਪਣੇ ਪ੍ਰਭ ਭਾਵਉ ਨੀਚੋ ਨੀਚ ਨੀਚ ਅਤ ਨਾਨਾ ਹੋਏ ਗਰੀਬ ਬਲਾਵ ਰਹਾ ਅਨਕ ਅਡੰਬਰ ਮਾਇਆ ਕੇ ਬਿਰਥੇ ਤਾਂ ਸਿਉ ਪ੍ਰੀਤ ਘਟਾਵਉ ਜਿਉ ਆਪਣੋ ਸੁਆਮੀ ਸੁਖ ਮਾਨੈ ਤਾਮ ਹੈ ਸੋਭਾ ਪਾਵਾਂ ਦਾਸਨ ਦਾਸ ਰੇਣ ਦਾਸਨ ਕੀ ਜਨ ਕੀ ਟਹਿਲ ਕਮਾਵਾਂ ਸਰਬ ਸੂਖ ਬੜੇ ਆਈ ਨਾਨਕ ਜੀਵੋਂ ਮੁਖੋਂ ਬੁਲਾਵ ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭ੍ਰਮ ਡਾਰਿਓ ਤੁਮਰੀ ਕਿਰਪਾ ਤੇ ਸਭ ਕੋ ਆਪਣਾ ਮਨ ਮਹਿ ਇਹ ਵਿਚਾਰਿਓ ਰਹਾਉ ਕੋਟ ਪਰਾਦ ਮਿਟੇ ਤੇਰੀ ਸੇਵਾ ਦਰਸ਼ਨ ਦੂਖ ਉਤਾਰਿਓ ਨਾਮ ਜਪਤ ਮਹਾਂ ਸੁਖ ਪਾਇਓ ਚਿੰਤਾ ਰੋਗ ਬਦਾਰਿਓ ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਬਸਾਰਿਓ ਮਾਇਆ ਬੰਧ ਕਾਟੇ ਕਿਰਪਾ ਨਿਦ ਨਾਨਕ ਆਪ ਉਧਾਰਿਓ ਦੇਵ ਗੰਧਾਰੀ ਮਨ ਸਗਲ ਸਿਆਨ ਪਰਹੀ ਕਰਨ ਕਰਾਮ ਨਹਾਰ ਸੁਆਮੀ ਨਾਨਕ ਓਟ ਗਹੀ ਰਹਾਉ ਆਪ ਮੇਟ ਪਈ ਸਰਨਾਈ ਇਹ ਮਤ ਸਾਧੂ ਕਹੀ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਭਰਮ ਅੰਧੇਰਾ ਲਹੀ ਜਾਨ ਪਰਬੀਨ ਸੁਆਮੀ ਪ੍ਰਭ ਮੇਰੇ ਸਰਨ ਤੇ ਮਾਰੀ ਅਹੀ ਕਿਨ ਮਹ ਥਾਪ ਉਥਾਪਨ ਹਾਰੀ ਕੁਦਰਤ ਕੀ ਮਾ ਨਾ ਪਹੀ ਦੇਵ ਗੰਧਾਰੀ ਮਹੱਲਾ ਪੰਜਵਾਂ ਹਰ ਪ੍ਰਾਨ ਪ੍ਰਭੂ ਸੁਖ ਦਾਤੇ ਗੁਰ ਪ੍ਰਸਾਦ ਕਾਉ ਜਾਤੇ ਰਹਾਉ ਸੰਤ ਤਮਾਰੇ ਤੁਮਰੇ ਪ੍ਰੀਤਮ ਤਿਨ ਕੋ ਕਾਲ ਨਾ ਖਾਤੇ ਰੰਗ ਤੁਮਾਰੇ ਲਾਲ ਭਏ ਹੈ RAM ਨਾਮ ਰਸ ਮਾਤੇ ਮਹਾ ਕਿਲ ਬਿਖ ਕੋਟ ਦੁਖ ਰੋਗਾ ਪ੍ਰਵਦਿਸ਼ਟ ਤੋਹਾਰੀ ਹਾਤੇ ਸੋਵਤ ਜਾਗ ਹਰ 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 ਗਾਇਆ ਨਾਨਕ ਗੁਰ ਚਰਨ ਪਰਾਤੇ ਦੇਵ ਗੰਦਾਰੀ ਪੰਨਵਾ ਸੋ ਪ੍ਰਵਜਤ ਕਤ ਪੇਖਿਓ ਨੈਣੀ ਸੁਖਦਾਈ ਜੀਵਨ ਕੋ ਦਾਤਾ ਅੰਮ੍ਰਿਤ ਜਾ ਕੀ ਬੈਣੀ ਰਹਾਉ ਅਗਿਆਨ ਅਧੇਰਾ ਸੰਤੀ ਕਾਟਿਆ ਜੀ ਦਾਨ ਗੁਰ ਦੇਣੀ ਕਰ ਕਿਰਪਾ ਕਰ ਲੀਨੋ ਆਪਣਾ ਜਲ ਤੇ ਸੀਤਲ ਹੋਣੀ ਕਰਮ ਧਰਮ ਕਿਸ ਉਪਜਨਾ ਆਇਓ ਮੈਂ ਉਪਜੀ ਨਿਰਮਲ ਕਰਨੀ ਛਾੜ ਧਿਆਨ ਪ ਸੰਜਮ ਨਾਨਕ ਲਾਗੋ ਗੁਰ ਕੀ ਚਰਨੀ ਦੇਵ ਗੰਧਾਰੀ ਪੰਜਵਾ ਹਰਿ ਰਾਮ ਨਾਮ ਜਪ ਲਾਹਾ ਗਤ ਪਾਵਹਿ ਸੁਖ ਚਹਜ ਅਨੰਦਾ ਕਾਟੇ ਜਮ ਕੇ ਫਾਹ ਰਹਾਉ ਖੋਜਤ ਖੋਜਤ ਖੋਜ ਵਿਚਾਰਿਓ ਹਰ ਸੰਤ ਜਨਾ ਪਹਿ ਆਹਾ ਜਿਨਾ ਪ੍ਰਾਪਤ ਇਹੋ ਨਿਧਾਨਾ ਜਿਨ ਕੈ ਕਰਮ ਲਿਖਾ ਹਾ ਸੇ ਬੜ ਭਾਗੀ ਸੇ ਪਤਵੰਤੇ ਸੇ ਪੂਰੇ ਸਾਹਾ ਸੁੰਦਰ ਸੁਗੜ ਸਰੂਪ ਤੇ ਨਾਨਕ ਜਿਨ ਹਰ ਹਰ ਨਾਮ ਬਸਾ ਹਾ ਦੇਵ ਗੰਗ